ਸਤਿ ਸ੍ਰੀ ਅਕਾਲ ਜੀ, ਮੈਂ Sarbjeet Kaur Dhillon. ਅੱਜ ਆਪਾਂ ਗੀਤ ਸੁਣਾ ਰਹੇ ਹਾਂ ਜੀ, ਭੈਣ ਤੇ ਭਰਾ ਦਾ ਪਿਆਰਾ ਜਿਹਾ ਗੀਤ। ਭੈਣ ਆਪਣੇ ਭਰਾ ਨੂੰ ਪੁੱਛਦੀ ਹੈ ਵੀ ਤੂੰ ਕੀ ਕਰਦਾ ਫਿਰਦਾ ਬਾਜ਼ਾਰ ਵਿੱਚ, ਤੇ ਉਹ ਭਰਾ ਕਹਿੰਦਾ ਵੀ ਮੈਂ ਬੰਨੋ ਦੇ ਗਹਿਣਿਆਂ ਵਾਸਤੇ ਜਾ ਰਿਹਾ ਬਾਜ਼ਾਰ। ਤਾਂ ਭੈਣ ਕਹਿੰਦੀ ਹੈ ਆਪਣੇ ਬਾਬਲ ਦੇ ਸਿਰ ਤੇ ਆਪਾਂ ਨੂੰ ਕਾਹਦਾ ਫਿਕਰ ਆ। ਤੇ ਸੁਣੋ ਮੇਰੇ ਗੀਤ ਦੇ ਬੋਲ, ਤੇ ਗੀਤ ਨੂੰ ਫੁੱਲ ਵਾਚ ਕਰਿਓ ਜੀ, ਭਰਵਾਂ ਹੁੰਗਾਰਾ ਦਿਓ, ਤੇ ਆਪਾਂ ਫਿਰ ਤੁਹਾਡੇ ਲਈ ਅੱਗੇ ਤੋਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਵੀਰਾ ਚੰਦ ਵੇ ਚਾਂਦਣੀ ਰਾਤ ਗਲੀਏ ਕਿਉਂ ਵੇ ਵੀਰੇ, ਵੀਰਾ ਚੰਦ ਵੇ ਚਾਂਦਣੀ ਰਾਤ ਗਲੀਏ ਕਿਉਂ ਵੇ ਵੀਰੇ, ਵੀਰਾ ਚੰਦ ਵੇ ਚਾਂਦਣੀ ਰਾਤ ਗਲੀਏ ਕਿਉਂ ਵੇ ਵੀਰੇ। ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੇ ਕਾਂਟਿਆਂ ਨੂੰ। ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੇ ਕਾਂਟਿਆਂ ਨੂੰ। ਵੀਰਾ ਕਾਂਟੇ ਕਰਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਕਾਂਟੇ ਕਰਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੰਦ ਵੇ ਚਾਂਦਣੀ ਰਾਤ ਗਲੀਏ ਕਿਉਂ ਵੇ ਫਿਰੇ, ਵੀਰਾ ਚੰਦ ਵੇ ਚਾਂਦਣੀ ਰਾਤ ਗਲੀਏ ਕਿਉਂ ਵੇ ਫਿਰੇ। ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੇ ਟਿੱਕੇ ਨੂੰ। ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੇ ਟਿੱਕੇ ਨੂੰ। ਵੀਰਾ ਟਿੱਕਾ ਕਢਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਟਿੱਕਾ ਕਢਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ।
ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੀਆਂ ਚੂੜੀਆਂ ਨੂੰ। ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੀਆਂ ਚੂੜੀਆਂ ਨੂੰ। ਵੀਰਾ ਚੂੜੀਆਂ ਕਰਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੂੜੀਆਂ ਕਢਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਚੰਦ ਵੇ ਚਾਂਦਣੀ ਰਾਤ, ਗਲੀਏ ਕਿਉਂ ਵੇ ਫਿਰੇ। ਵੀਰਾ ਚੰਦ ਵੇ ਚਾਂਦਣੀ ਰਾਤ, ਗਲੀਏ ਕਿਉਂ ਵੇ ਫਿਰੇ। ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੇ ਗਹਿਣਿਆਂ ਨੂੰ। ਭੈਣੇ ਗਿਆ ਸੀ ਸੁਨਿਆਰੇ ਜੀ ਦੇ ਪਾਸ, ਬੰਨੋ ਦੇ ਗਹਿਣਿਆਂ ਨੂੰ। ਵੀਰਾ ਗਹਿਣੇ ਕਢਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਗਹਿਣੇ ਕਢਾਵੇ ਆਪਣਾ ਬਾਪ, ਤੈਨੂੰ ਕਾਹਦਾ ਫਿਕਰ ਪਿਆ।